ਇੱਕ ਮਾਤਾ ਨੇ ਆਪਣਾ ਸਮਾਨ ਬੰਨ੍ਹ ਰੱਖਿਆ ਹੈ ਤੇ ਉਹ ਮੱਕਾ ਸ਼ਹਿਰ ਦੇ ਬਾਹਰ ਖਲੋਤੀ ਹੈ। ਕੋਲੋਂ ਗੁਜ਼ਰਦੇ ਇੱਕ ਨੌਜਵਾਨ ਨੇ ਪੁੱਛਿਆ, "ਮਾਤਾ, ਤੁਸੀਂ ਇੱਥੇ ਕਿਵੇਂ ਤੇ ਕਿੱਥੇ ਜਾ ਰਹੇ ਹੋ?" ਉਹਨਾਂ ਨੇ ਜਵਾਬ ਦਿੱਤਾ ਹੈ ਕਿ ਮੈਂ ਮੱਕੇ ਤੋਂ ਹਿਜਰਤ ਕਰ ਰਹੀ ਹਾਂ, ਕਿਸੇ ਹੋਰ ਸਥਾਨ ਤੇ ਜਾ ਰਹੀ ਹਾਂ। ਨੌਜਵਾਨ ਨੇ ਪੁੱਛਿਆ ਹੈ ਕਿ ਅਜਿਹੀ ਕੀ ਬਿਪਤਾ ਆਣ ਪਈ ਕਿ ਤੁਹਾਨੂੰ ਪਵਿੱਤਰ ਸ਼ਹਿਰ ਛੱਡਣਾ ਪੈ ਰਿਹਾ ਹੈ? ਮਾਤਾ ਨੇ ਜਵਾਬ ਦਿੱਤਾ ਹੈ ਕਿ ਇੱਥੇ ਇੱਕ ਸ਼ਖਸ ਬਾਰੇ ਲੋਕਾਂ ਤੋਂ ਸੁਣਿਆ ਹੈ ਕਿ ਉਹ ਲੋਕਾਂ ਨੂੰ ਪੁਰਖਿਆਂ ਦੇ ਧਰਮ ਤੋਂ ਭਟਕਾ ਕੇ ਨਵੇਂ ਦੀਨ ਦੀ ਸਿੱਖਿਆ ਦੇ ਰਿਹਾ ਹੈ ਤੇ ਬਹੁ ਗਿਣਤੀ ਲੋਕ ਇਸ ਦੀਨ ਵਿੱਚ ਸ਼ਾਮਲ ਵੀ ਹੋ ਰਹੇ ਹਨ। ਉਸ ਦਾ ਨਾਮ ਹਜ਼ਰਤ ਮੁਹੰਮਦ ਸੁਣਿਆ ਹੈ ਤੇ ਉਹ ਖੁਦ ਨੂੰ ਅੱਲਾ ਦਾ ਨਬੀ ਦੱਸਦਾ ਹੈ। ਮੈਂ ਉਸੇ ਦੇ ਡਰ ਤੋਂ ਮੱਕਾ ਛੱਡ ਕਿਸੇ ਹੋਰ ਸੁਰੱਖਿਅਤ ਸਥਾਨ ਤੇ ਜਾ ਰਹੀ ਹਾਂ। ਨੌਜਵਾਨ ਨੇ ਕਿਹਾ ਹੈ ਕਿ ਚਲੋ, ਮੈਂ ਤੁਹਾਡੀ ਮੰਜ਼ਿਲ ਤੱਕ ਪਹੁੰਚਣ ਵਿੱਚ ਮਦਦ ਕਰ ਦਿੰਦਾ ਹਾਂ। ਨੌਜਵਾਨ ਨੇ ਉਸ ਦੀ ਕੱਪੜਿਆਂ ਦੀ ਪੰਡ ਸਿਰ ਤੇ ਰੱਖ ਲਈ ਤੇ ਚੱਲ ਪਏ। ਅਖੀਰ ਮੰਜ਼ਿਲ ਆ ਗਈ। ਨੌਜਵਾਨ ਨੇ ਸਲਾਮ ਕਿਹਾ ਤੇ ਜਾਣ ਲੱਗਿਆ। ਮਾਤਾ ਨੇ ਨੌਜਵਾਨ ਨੂੰ ਪੁੱਛਿਆ ਕਿ ਹੇ ਭਲੇ ਪੁਰਖ, ਤੂੰ ਜੋ ਬਗੈਰ ਕਿਸੇ ਲਾਭ ਤੋਂ ਮੇਰੀ ਮਦਦ ਕੀਤੀ ਹੈ, ਤੂੰ ਕੌਣ ਹੈ ਤੇ ਕੀ ਤੂੰ ਆਪਣਾ ਨਾਮ ਨਹੀਂ ਦੱਸੇਂਗਾ? ਨੌਜਵਾਨ ਨੇ ਉੱਤਰ ਦਿੱਤਾ ਹੈ, ਮਾਤਾ, ਮੇਰਾ ਨਾਮ ਹਜ਼ਰਤ ਮੁਹੰਮਦ ਹੈ, ਜਿਸ ਦੇ ਡਰ ਤੋਂ ਆਪ ਜੀ ਮੱਕਾ ਛੱਡ ਕੇ ਜਾ ਰਹੇ ਹੋ। ਇਹ ਸੁਣਦਿਆਂ ਹੀ ਭਰਮਾਂ ਦੇ ਸਾਰੇ ਪਰਦੇ ਸੜ ਗਏ ਤੇ ਮਾਤਾ ਦੀਆਂ ਅੱਖਾਂ ਵਿੱਚ ਅੱਥਰੂ ਸਨ। ਕਾਫੀ ਕੁਝ ਮਨ ਵਿੱਚ ਚੱਲ ਰਿਹਾ ਸੀ, ਬਹੁਤ ਕੁਝ ਸੀ ਕਹਿਣ ਨੂੰ, ਪਰ ਮਾਤਾ ਦੇ ਮੁਖ ਚੋਂ ਕੇਵਲ ਇੰਨੇ ਹੀ ਸ਼ਬਦ ਨਿਕਲੇ ਕਿ ਤੂੰ ਸੱਚਮੁੱਚ ਅੱਲਾ ਦਾ ਇੱਕ ਨੇਕ ਬੰਦਾ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।